ਜਾਗੇ ਦੇ ਸਤਾਏ ਜੋ ਚੁ ਪੈਰੇ ਵਿੱਚ ਆਉਂਦੇ ਨੇ ਤਨ ਬਾਬਾ ਦੀਪ ਸਿੰਘ ਗੋੜੇ ਨਾਲ ਲਾਉਂਦੇ ਨੇ ਪਹਿਲਾਂ ਉਹ ਸੰਗਤ ਨੂੰ ਸੇਵ ਵਿੱਚ ਜੋੜ ਦੇ ਵਿਸ਼ਿਆਂ ਵਿਕਰਾਂ ਵਾਲੀ ਰੋਵਲੋਂ ਮੋੜ ਦੇ ਹੌਲੀ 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 ਬਾਣੀ ਬੰਦ ਨੇ ਤਨ ਬਾਬਾ ਦੀਪ ਸਿੰਘ ਗੋੜ ਨਾਲ ਲਾਉਂਦੇ ਨੇ ਜੱਗ ਦੇ ਸਤਾਏ ਜੋ ਚ ਪੈਰੇ ਵਿੱਚ ਆਉਂਦੇ ਨੇ ਤਨ ਬਾਬਾ ਦੀਪ ਸਿੰਘ ਗੋੜ ਨਾਲ ਲਾਉਂਦੇ ਨੇ ਆਪੇ ਤੇਰੇ ਵਿਗੜ ਉਤਰ ਜੱਸ ਵਰਗਾ ਜੋ ਵੀ ਤੇਰੇ ਦੁੱਖ ਬਾਬਾ ਆਪ ਹੀ ਨਿਬਾਰੇਗਾ ਗੁਰਾਂ ਦੇ ਗੁਰਾਂ ਦੇ ਜੋ ਬਖਸ਼ੇ ਰਾ ਆਪਣਾਉਂਦੇ ਨੇ ਤਨ ਬਾਬਾ ਦੀਪ ਸਿੰਘ